ਆਸਾਰਾਮ ਆਸਾਰਾਮ ਨੂੰ ਅਹ, ਜੇਲ੍ਹ ਹੋਈ ਹੋਈ ਹੈ ਜੀ, ਉਹਨਾਂ ਕੰਮਾਂ ਦੇ ਵਿੱਚ ਹੀ ਹੋਈ ਹੈ। ਇਹ ਇਹਦਾ ਕਹਿੰਦੇ ਆ ਅਯਾਸ਼ੀ ਦਾ ਅੱਡਾ ਬਣਾਇਆ ਹੋਇਆ ਸੀਗਾ। ਇਹਦਾ ਜਿਹੜਾ ਬੈੱਡਰੂਮ ਹੈ ਨਾ, ਉਹ ਬੈੱਡਰੂਮ ਦੇ ਵਿੱਚ ਦੀ ਕਹਿੰਦੇ ਥੱਲੇ ਦੀ ਕੋਈ ਗੁਫਾ ਜਾਂਦੀ ਸੀ ਹਾਈਵੇ ਦੇ ਦੂਜੇ ਪਾਸੇ ਜਾ ਕੇ। ਉਹ ਅ, ਜਿਹੜਾ ਥਾਂ ਏਰੀਆ ਸੀਗਾ, ਉੱਥੇ ਅਯਾਸ਼ੀ ਦਾ ਅੱਡਾ ਸੀਗਾ, ਲੋਕ ਕਹਿੰਦੇ ਆ, ਜਿਹੜੇ ਸਾਡੇ ਧਾਰਮਿਕ ਗੁਰੂ ਆ। ਔਰ ਇਹ ਧਾਰਮਿਕ ਗੁਰੂ ਸਭ ਨੂੰ ਬੇਵਕੂਫ ਬਣਾਉਂਦੇ ਆ। ਈਵਨ ਮੋਦੀ ਜੀ ਨੂੰ ਵੀ ਬਣਾ ਲਿਆ ਇਹਨਾਂ ਨੇ। ਮੋਦੀ ਜੀ ਇਹਦੇ ਨਾਲ ਡਾਂਸ ਕਰਦੇ ਆ ਜਦੋਂ ਇਹ ਫੜਿਆ ਨਹੀਂ ਸੀ ਗਿਆ। ਫਿਰ ਜਦੋਂ ਇਹੋ ਜਿਹੀ ਗੱਲ ਕੋਈ ਲੀਡਰ ਚਲਾ ਜਾਂਦਾ, ਇਹ ਉਦੋਂ ਵੀ ਤਾਕਤਵਰ ਹੋ ਜਾਂਦੇ ਆ, ਉਦੋਂ ਵੀ ਜ਼ਿਆਦਾ ਲੋਕਾਂ ਨੂੰ ਤੰਗ ਕਰਦੇ ਆ ਇਹ ਲੋਕ। ਐਨੀ ਹਾਊ, ਹੁਣ ਤੁਸੀਂ ਅਗਲੀ ਗੱਲ ਸੁਣੋ। ਇਹਨੂੰ ਸਜ਼ਾ ਹੋਈ ਹੋਈ ਹੈ, ਤਿੰਨ ਮਹੀਨੇ ਦੀ ਪਰੋਲ ਦਿੱਤੀ ਹੈ। ਰਾਮ ਰਹੀਮ ਵਾਲੀ ਗੱਲ ਹੀ ਹੈ ਜੀ। ਇਹਨਾਂ ਵਾਸਤੇ ਕਾਨੂੰਨ ਵੱਖਰਾ। ਕਿਤੇ ਇਹ ਵੀ ਨਾ ਹੋਵੇ ਇਹਨੂੰ ਵੀ ਚਾਬੀ ਦੇ ਦੇਣ। ਰਾਮ ਰਹੀਮ ਕੋਲ ਤਾਂ ਚਾਬੀ ਹੈਗੀ ਹੈਗੀ ਆ। ਇਹਨੂੰ ਗੁਜਰਾਤ ਦੀ ਕੋਰਟ ਨੇ ਜੀ ਤਿੰਨ ਮਹੀਨੇ ਦੀ, ਇਹਨੇ ਪਹਿਲਾਂ ਵੀ ਅਪਲਾਈ ਕੀਤਾ ਸੀ, ਉਦੋਂ ਰਿਜੈਕਟ ਹੋ ਗਈ ਸੀਗੀ।